ਉਹ ਦਿੱਲੀ ਵਾਲਾ ਕੀ ਲੱਗਦਾ ਜਿਹੜਾ ਪੰਜਾਬ 'ਚ ਫੇਰੀਆਂ ਪਾਵੇ? Manish sasodhian ਨੂੰ ਦਿੱਲੀ ਵਾਲਾ ਨਜ਼ਾਰਾ ਹੁਣ ਨਹੀਂ ਲੱਭਦਾ, ਤਾਈਓ ਪੰਜਾਬ 'ਚ ਗੇੜੀਆਂ ਮਾਰੇ। Manish sasodhian ਜਿਹੜਾ ਦਿੱਲੀ ਦਾ ਸਾਬਕਾ ਕਹਿ ਲਓ ਜਾਂ ਸਫਾਇਆ ਕਹਿ ਲਓ, ਮੰਤਰੀ ਸੰਤਰੀ ਰਹਿ ਚੁੱਕਿਆ, ਅੱਜ ਉਹ ਪੰਜਾਬ ਦੇ ਵਿੱਚ ਆ ਕੇ ਕਹਿੰਦੇ ਸਕੂਲਾਂ 'ਚ ਗੇੜੇ ਮਾਰ ਰਿਹਾ, ਮੀਡੀਆ 'ਚ ਰੌਲਾ ਪੈ ਰਿਹਾ, ਨਾਲ ਪੰਜਾਬ ਦਾ ਸਿੱਖਿਆ ਮੰਤਰੀ ਆ ਤੇ ਕੁਲਦੀਪ ਸਿੰਘ ਧਾਲੀਵਾਲ। ਇਹ ਸਭ ਤੋਂ ਪਹਿਲਾਂ ਤਾਂ Manish sasodhian ਜੀ, ਮੰਤਰੀ ਔਰ ਜਿਹੜੇ ਸਕੂਲਾਂ ਦੇ ਅਫਸਰ ਆ, ਉਹ ਸਕੂਲਾਂ 'ਚ ਗੇੜੇ ਮਾਰਨ ਦੇ ਹੱਕਦਾਰ ਨਹੀਂ ਗੇ। ਭਾਵੇਂ ਅੱਜ ਉਹ ਕੋਈ ਸਿੱਖਿਆ ਦਾ ਜਿਹੜਾ ਅਫਸਰ ਆ ਉਹ ਗੇੜੇ ਮਾਰੇ, ਉਹ ਹੱਕਦਾਰ ਨਹੀਂਗਾ। ਸਿੱਖਿਆ ਮੰਤਰੀ ਵੀ ਹੱਕਦਾਰ ਨਹੀਂਗਾ। ਤੇ ਤੁਸੀਂ ਤਾਂ ਦਿੱਲੀ ਵਾਲੇ ਲੱਗਦੇ ਕੀ ਆ? ਤਾਂ ਮੈਂ ਤੁਹਾਨੂੰ ਇਹ ਕਹਾਂ ਕਿ ਹੱਕਦਾਰ ਹੈ ਕਿਉਂ ਨਹੀਂ? ਹੱਕਦਾਰ ਤਾਂ ਨਹੀਂ ਕਿ ਜੇਕਰ ਸਰਕਾਰੀ ਸਕੂਲਾਂ 'ਚ ਟੀਚਰ ਪੂਰੇ ਹੋਣ, ਇੱਥੇ ਹਰ ਇੱਕ ਸਬਜੈਕਟ ਦੇ ਟੀਚਰ ਪੂਰੇ ਹੋਣ, ਨੋਨ ਮੈਡੀਕਲ ਕਮਰਸ ਦੀ ਤਾਂ ਦੂਰ ਦੀ ਗੱਲ ਆ, ਇੱਥੇ ਆਰਟਸ ਦੇ ਟੀਚਰ ਪੂਰੇ ਨਹੀਂ ਹੁੰਦੇ। ਇਸ ਕਰਕੇ ਇਹ ਇਕੱਲੇ ਗੇੜੇ ਮਾਰ ਕੇ ਹੁਣ ਪੰਜਾਬ ਦੇ ਵਿੱਚ ਰਾਜ ਕਰਨ ਨੂੰ ਨਾ ਆਓ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਜੇਕਰ Manish sasodhian ਜਾਂ ਕੇਜਰੀਵਾਲ ਪੰਜਾਬ 'ਚ ਆ ਕੇ ਗੇੜੇ ਮਾਰਦਾ ਤਾਂ ਭਾਈ ਰੌਲਾ ਪਾ ਲਓ। ਇਹ ਹੁਣ ਤੁਹਾਨੂੰ ਵੇਖਦੇ ਆ ਥੋੜੀਆਂ ਜਿਹੀਆਂ ਉਂਗਲਾਂ ਲਾ ਲਾ ਕੇ ਵੀ ਇਹ ਪੰਜਾਬ ਵਾਲੇ ਕੀ ਬੋਲਦੇ ਆ। ਰੌਲਾ ਪਾਓ ਇਸ ਗੱਲ ਦਾ, ਰੌਲਾ ਪਾਉਣਾ ਬਣਦਾ। ਸਭ ਤੋਂ ਵੱਡੀ ਗੱਲ ਇਹ ਕਿ ਤੁਹਾਡੀ ਸਰਕਾਰ ਸਿੱਖਿਆ ਦੇ ਆਧਾਰ ਤੇ ਆਈ ਸੀ, ਆਈ ਤਾਂ ਬਹੁਤ ਕੰਮਾਂ ਦੇ ਨਾਲ ਸੀ, ਪਰ ਮੈਂ ਸਿੱਖਿਆ ਦੀ ਗੱਲ ਕਰਦਾ। ਜੇਕਰ ਤੁਸੀਂ ਆ 3 ਸਾਲਾਂ ਦੇ ਵਿੱਚ ਤੁਹਾਡੇ ਸਿੱਖਿਆ ਮੰਤਰੀ ਨੇ, ਤੁਹਾਡੇ ਮੁੱਖ ਮੰਤਰੀ ਨੇ, ਮੁੱਖ ਮੰਤਰੀ ਤਾਂ ਸਾਡਾ ਪਰ ਸਾਡਾ ਬਣ ਕੇ ਨਹੀਂ ਚੱਲਦਾ। ਜੇਕਰ ਉਹ ਸਾਡਾ ਮੁੱਖ ਮੰਤਰੀ ਹੁੰਦਾ, 3 ਕਰੋੜ ਲੋਕਾਂ ਨੂੰ ਪਰੇ ਸਿੱਟ ਕੇ ਦਿੱਲੀ ਪ੍ਰਚਾਰ ਨਹੀਂ ਕਰਦਾ ਸੀ। ਸਭ ਤੋਂ ਵੱਡੀ ਗੱਲ ਕੀ ਆ ਕਿ ਜੇਕਰ ਮੁੱਖ ਮੰਤਰੀ ਚਾਹੁੰਦਾ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾਉਂਦੇ, ਤੁਸੀਂ ਸਭ ਕੁਝ ਬਣਾ ਸਕਦੇ ਆ। ਜੇਕਰ ਲੋਕਾਂ ਦੇ ਖਿਲਾਫ ਕਾਨੂੰਨ ਬਣ ਸਕਦੇ ਆ ਤੇ ਲੋਕਾਂ ਦੇ ਹੱਕ ਦੇ ਵਿੱਚ ਵੀ ਕਾਨੂੰਨ ਬਣ ਸਕਦੇ ਆ। ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਸਾਹਿਬ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆ, ਚਾਹੇ ਉਹ ਪੀਐਮ ਤੋਂ ਲੈ ਕੇ ਤਗੜੀ ਪੋਸਟ ਤੱਕ ਦੇ ਹੋਣ, ਸਿੱਖਿਆ ਸਕੱਤਰ ਤੱਕ ਦੇ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ।
ਤਾਂ ਇਹਦੇ ਨਾਲ ਜਿਹੜਾ ਸਿੱਖਿਆ ਦਾ ਪੱਧਰ ਆ, ਉਹ ਬਹੁਤ ਉੱਚਾ ਚੱਕਿਆ ਜਾਣਾ ਸੀ। ਪਰ ਦੂਜੇ ਸਰਕਾਰੀ ਮੁਲਾਜ਼ਮਾਂ ਦੀ ਤਾਂ ਦੂਰ ਦੀ ਗੱਲ ਆ, ਜਿਹੜੇ ਸਰਕਾਰੀ ਟੀਚਰ ਆ ਸਕੂਲਾਂ ਦੇ, ਉਹਨਾਂ ਦੇ ਬੱਚੇ ਹੀ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ। ਤੇ ਤੁਸੀਂ ਕਿਹੜੇ ਆਪਦੇ ਰਾਜ ਦੇ ਵਿੱਚ ਪਿੱਛੇ ਹੱਥ ਕਰਕੇ ਸਕੂਲਾਂ 'ਚ ਗੇੜੇ ਮਾਰਦੇ ਫਿਰਦੇ ਆ? ਗੇੜੇ ਮਾਰਿਆਂ ਨਾਲ ਸਿੱਖਿਆ ਚੰਗੀ ਨਹੀਂ ਹੋਣੀ। ਚਾਹੇ ਵਿੱਚ ਤੰਬੂ ਲਾ ਕੇ ਬਹਿ ਜਾਓ ਸਕੂਲ ਦੇ, ਤਾਂ ਵੀ ਸਿੱਖਿਆ ਚੰਗੀ ਨਹੀਂ ਹੋਣੀ। ਸਿੱਖਿਆ ਚੰਗੀ ਹੋਣੀ ਆ ਜਦੋਂ ਤਗੜੇ ਤਗੜੇ ਅਫਸਰਾਂ ਦੇ ਬੱਚੇ, ਮੰਤਰੀ ਐਮਐਲਏਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ, ਉੱਥੇ ਟੀਚਰ ਪੂਰੇ ਹੋਣਗੇ। ਔਰ ਉੱਥੇ ਜਿੰਨਾ ਚਿਰ ਪ੍ਰਾਈਵੇਟ ਸਕੂਲਾਂ ਨੂੰ ਤੁਸੀਂ ਫੇਲ ਨਹੀਂ ਕਰਦੇ, ਓਨਾ ਚਿਰ ਸਰਕਾਰੀ ਸਕੂਲ ਚੰਗੇ ਨਹੀਂ ਬਣ ਸਕਦੇ। ਐਵੇਂ ਮੰਤਰੀ ਬਣਨ ਵਾਸਤੇ ਕੱਲੇ ਗੇੜੇ ਨਾ ਮਾਰੋ, ਮੰਤਰੀ ਇੱਥੇ ਰਾਜ ਕਰਨ ਵਾਸਤੇ। ਉਹ ਗੱਲ ਇਹੀ ਆ ਨਾ, ਅਖੇ ਦਿੱਲੀ ਵਾਲਾ ਕੀ ਲੱਗਦਾ ਜਿਹੜਾ ਪੰਜਾਬ 'ਚ ਫੇਰੀਆਂ ਪਾਵੇ। ਦਿੱਲੀ ਵਾਲਾ ਨਜ਼ਾਰਾ ਹੁਣ ਨਹੀਂ ਲੱਭਦਾ, ਤਾਈਓ ਕੇਜਰੀਵਾਲ ਲੁਧਿਆਣੇ ਸੀਟ ਤੇ ਫੇਰਾ ਪਾਵੇ। ਇਹ ਪੰਜਾਬ ਦਾ, ਤੁਸੀਂ ਜੇਕਰ ਪੰਜਾਬ ਤੇ ਰਾਜ ਕਰਨ ਨੂੰ ਅਸਲ ਤਾਂ ਕਰੀ ਜਾਂਦੇ ਆ, ਅੱਧੇ ਨਾਲੋਂ ਜ਼ਿਆਦਾ ਤਾਂ ਰਾਜ ਤੁਹਾਡਾ। ਪਰ ਪਹਿਲਾ ਨੰਬਰ ਤਾਂ ਇਹ ਆ, ਜੇਕਰ ਸਿੱਖਿਆ ਦੀ ਗੱਲ ਕਰਦੇ ਹੋ ਤਾਂ ਸਕੂਲਾਂ ਦੇ ਵਿੱਚ ਸਿੱਖਿਆ ਪੂਰੀ ਕਰੋ। ਔਰ ਸਿੱਖਿਆ ਜਿਸ ਦਿਨ ਤੁਸੀਂ ਉੱਚੀ ਚੱਕਤੀ, ਉਸ ਦਿਨ ਜੇਕਰ ਸਿੱਖਿਆ ਵਧੀਆ ਹੋ ਗਈ ਤਾਂ ਜਿਹੜੇ ਗਰੀਬ ਆ, ਗਰੀਬਾਂ ਦੇ ਬੱਚੇ ਵੀ ਤਗੜੀਆਂ ਪੋਸਟਾਂ ਤੇ ਜਾਂਦੇ ਰਹਿਣਗੇ। ਪਰ ਸਕੂਲਾਂ ਦੇ ਵਿੱਚ ਬਿਲਡਿੰਗਾਂ, ਸਕੂਲਾਂ ਦੇ ਵਿੱਚ ਕੰਧਾਂ ਤੇ ਔਰ ਸਕੂਲਾਂ ਦੇ ਵਿੱਚ ਜਿਹੜਾ ਕਹਿ ਲਓ ਰੰਗ ਕੀਤਾ ਹੀ ਰਹਿ ਗਿਆ, ਉਹਨਾਂ ਵਿੱਚ ਟੀਚਰ ਪੂਰੇ ਹੈ ਨਹੀਂ। ਤੇ ਜਿਹੜੇ ਟੀਚਰ ਤੁਹਾਡੇ ਕੋਲੋਂ ਪੋਸਟਾਂ ਮੰਗਣ ਆਉਂਦੇ ਆ, ਉਹ ਤਾਂ ਤੁਹਾਡੇ ਕੋਲੋਂ ਲਾਠੀ ਚਾਰਜ ਕਰਾ ਕੇ ਜਾ ਵੜਦੇ ਆ। ਜਿਹੜੇ ਟੀਚਰਾਂ ਨੇ ਪੜ੍ਹਾਉਣਾ, ਉਹ ਥੋਤੋਂ ਗਿੱਟੇ ਛੰਗਾ ਕੇ ਜਾ ਵੜਦੇ ਆ, ਟੈਂਕੀਆਂ ਤੇ ਚੜ੍ਹੇ ਰਹਿ ਜਾਂਦੇ ਆ। ਉਹਨਾਂ ਬਾਰੇ ਤਾਂ ਤੁਸੀਂ ਸੋਚਦੇ ਨਹੀਂ ਗੇ। ਤੇ Manish sasodhian, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਚੱਲ ਉਹਨੇ ਗੇੜਾ ਮਾਰ ਲਿਆ, ਮੈਂ ਇਸ ਚੀਜ਼ ਦਾ ਕੋਈ ਮੈਂ ਕਹਿੰਦਾ ਨਹੀਂ ਵੀ ਗੇੜਾ ਕਿਉਂ ਮਾਰਿਆ, ਪਰ ਪੰਜਾਬ ਵਿੱਚ ਤੁਸੀਂ ਹੁਣ ਲੋਕਾਂ ਨੂੰ ਚੈੱਕ ਕਰੀ ਜਾਂਦੇ ਆ, ਤੁਸੀਂ ਗੇੜਾ ਦਿੱਲੀ ਦੀ ਸਿੱਖਿਆ ਕਿੰਨੀ ਕੁ ਚੰਗੀ ਕਰਤੀ ਆ। ਜੇਕਰ ਦਿੱਲੀ ਦੀ ਸਿੱਖਿਆ ਚੰਗੀ ਹੋ ਗਈ ਸੀ ਤਾਂ ਫਿਰ ਉੱਥੋਂ ਦੇ ਲੋਕ ਬੇਵਕੂਫ ਨਹੀਂ ਸੀ ਜਿਹੜਾ ਤੁਹਾਡਾ ਉਹਨਾਂ ਨੇ ਸਫਾਇਆ ਕਰਤਾ, ਉਹਨਾਂ ਨੇ ਝਾੜੂ ਦਾ ਤੀਲਾ ਤੀਲਾ ਕਰਤਾ। ਇਹ ਜਿਹੜੀ ਹਨੇਰੀ ਉੱਥੇ ਆਈ ਆ, ਇੱਥੇ ਤਾਂ ਤੂਫਾਨ ਆਉਣਾ 2027 ਦੇ ਵਿੱਚ। ਉਸ ਤੂਫਾਨ ਦੇ ਵਿੱਚ ਮੁੱਖ ਮੰਤਰੀ ਦੀ ਸੀਟ ਤੱਕ ਨਹੀਂ ਬਚਣੀ ਤੇ ਦੂਜੇ ਐਮਐਲਏਆਂ ਦੀ ਤਾਂ ਗੱਲ ਛੱਡ ਦੋ। ਐਵੇਂ ਤੁਸੀਂ ਪੰਜਾਬ ਦਾ ਭਲਾ ਕਰਨਾ ਤਾਂ ਪੰਜਾਬ ਦੇ ਵਿੱਚ ਜਿਹੜਾ ਭਲਾ ਉਹ ਚੰਗਾ ਕਰੋ, ਐਵੇਂ ਪੰਜਾਬ ਦੇ ਵਿੱਚ ਰਾਜ ਕਰਨ ਨੂੰ ਨਾ ਆਓ। ਹੁਣ ਤੁਹਾਡਾ ਇੱਕੋ ਇੱਕ ਰਾਹ ਬਣਿਆ ਪਿਆ, ਕਿਵੇਂ ਨਾ ਕਿਵੇਂ ਕਰਕੇ ਭਗਵੰਤ ਮਾਨ ਨੂੰ ਧੱਕਾ ਮਾਰ ਕੇ ਕੁਰਸੀ ਤੋਂ, ਇਹ ਗਿੱਟਾ ਗੋਡਾ ਤੁੜਾ ਕੇ ਕਿਸੇ ਦੂਜੀ ਪਾਰਟੀ 'ਚ ਜਾਵੇ ਤੇ ਕੇਜਰੀਵਾਲ ਦਿੱਲੀ ਤੋਂ ਆ ਕੇ ਇੱਥੇ ਲੁਧਿਆਣਿਓਂ ਕੋਈ ਸੀਟ ਲੈ ਲੇ। ਜਿਹੜੀ ਉੱਥੇ ਗੋਗੀ ਜੀ ਜਿਹੜੇ ਉੱਥੇ ਪੂਰੇ ਹੋਏ ਆ, ਚਲੋ ਬਹੁਤ ਮੈਂ ਕਹਿੰਦਾ ਮਾੜਾ ਹੋਇਆ, ਪਰ ਇਹ ਚੀਜ਼ਾਂ ਯਾਦ ਰੱਖੋ, ਸਾਨੂੰ ਸਾਡੇ ਪੰਜਾਬੀਆਂ ਤੇ ਵਿਸ਼ਵਾਸ ਨਹੀਂ। ਇਹ ਚਮਚਾਗਿਰੀ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੇ ਆ ਤੇ ਇਹਨਾਂ ਨੇ ਚਮਚਾਗਿਰੀ ਕਰਕੇ ਤੁਹਾਨੂੰ ਮੁੱਖ ਮੰਤਰੀ ਲਾ ਦੇਣਾ। ਤੇ ਮੈਂ ਪੰਜਾਬੀਆਂ ਨੂੰ ਕਹਿਣਾ, ਇਸ ਚੀਜ਼ ਦਾ ਰੌਲਾ ਪਾ ਲਓ। ਜੇਕਰ ਰੌਲਾ ਨਾ ਪਾਇਆ ਤਾਂ ਸਾਡੇ ਪੱਲੇ ਕੱਖ ਨਹੀਂ ਹੋਣਾ। ਰਹੀ ਗੱਲ ਸਿੱਖਿਆ ਦੀ, ਜੇ Manish sasodhian ਨੂੰ ਪੰਜਾਬ ਦੀ ਸਿੱਖਿਆ ਦਾ ਇੰਨਾ ਹੀ ਫਿਕਰ ਪੈ ਗਿਆ, ਜੇਕਰ ਇਹ ਚਾਹੁੰਦਾ ਕਿ ਗਰੀਬ ਬੱਚੇ ਵੀ ਤਗੜੀਆਂ ਪੋਸਟਾਂ ਤੇ ਹੋਣ, ਚਾਹੇ ਉਹ ਐਸਸੀ, ਬੀਸੀ, ਜਨਰਲ ਕਿਸੇ ਜਾਤੀ ਦੇ ਹੋਣ, ਤਾਂ ਫੇਰ ਸਰਕਾਰੀ ਸਕੂਲਾਂ ਦਾ ਪੱਧਰ ਜਿਹੜਾ ਕਿਸੇ ਇੱਕ ਅੱਧੇ ਬੰਦੇ ਨੇ ਵਿਆਜੂ ਪੈਸੇ ਚੱਕ ਕੇ ਪ੍ਰਾਈਵੇਟ ਸਕੂਲ ਬਣਾਇਆ, ਜਿਹਦੇ ਕੋਲ ਜਿਹੜਾ ਕਰੋੜ ਦਾ ਮਾਲਕ ਹੋ ਸਕਦਾ, 10 ਕਰੋੜ ਦਾ ਮਾਲਕ ਹੋ ਸਕਦਾ, ਉਹ ਜਿਹੜਾ ਅਰਬਾਂ ਪਤੀ ਸਕੂਲਾਂ ਦੇ, ਜਿਹੜੇ ਸਰਕਾਰੀ ਸਕੂਲਾਂ ਦੇ ਮਾਲਕ ਆ ਨਾ, ਉਹ ਅਰਬਾਂ ਪਤੀ ਜਿਹੜਾ ਸਾਰੇ ਪੰਜਾਬ ਦਾ ਖਜ਼ਾਨਾ ਪੰਜਾਬ ਦੇ ਲੋਕ ਸਕੂਲ ਤੇ ਲਾਉਣ ਨੂੰ ਤਿਆਰ ਹੋ ਜਾਣਗੇ। ਪਰ ਕੱਲੀਆਂ ਬਿਲਡਿੰਗਾਂ ਨਾ ਰੰਗੋ। ਕਈ ਸਕੂਲ ਇਹੋ ਜਿਹੇ ਆ ਜਿਨ੍ਹਾਂ ਨੇ ਕਿਰਾਏ ਤੇ ਕਮਰੇ ਲੈ ਕੇ ਸਕੂਲ ਤਿਆਰ ਕਰਾਏ ਤੇ ਅੱਜ ਉਹਨਾਂ ਦੇ ਬਿਲਡਿੰਗਾਂ ਪਈਆਂ ਹੋਈਆਂ। ਸਾਡੇ ਬਿਲਡਿੰਗਾਂ ਪਹਿਲੇ ਦਿਨ ਤੋਂ ਪਈਆਂ ਹੋਈਆਂ, ਪਰ ਇੱਥੋਂ ਬੱਚੇ ਪੜ੍ਹ ਲਿਖ ਕੇ ਜਾਂ ਤਾਂ ਕੋਈ ਚਿੱਟਾ ਵੇਚੀ ਜਾਂਦਾ ਜਾਂ ਕੋਈ ਸੱਟਾ ਚਲਾਈ ਜਾਂਦਾ। ਉਹਨਾਂ ਦੀਆਂ ਪੜ੍ਹੀਆਂ ਲਿਖੀਆਂ ਬੇਕਾਰ ਵਗੀਆਂ। ਤੇ ਜਿਹੜੇ ਪ੍ਰਾਈਵੇਟ ਸਕੂਲਾਂ ਚੋਂ ਪੜ੍ਹੇ ਉਹਨਾਂ ਅੱਜ ਤਗੜੀਆਂ ਪੋਸਟਾਂ ਤੇ ਆ। ਜਦੋਂ ਡੀਸੀ ਦੇ ਬੱਚੇ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ, ਹਰ ਬੰਦੇ ਨੂੰ ਨੌਕਰੀ ਸਰਕਾਰੀ ਚਾਹੀਦੀ ਆ ਤੇ ਸਿੱਖਿਆ ਆਪਦੇ ਬੱਚਿਆਂ ਨੂੰ ਉਹ ਪ੍ਰਾਈਵੇਟ ਸਕੂਲਾਂ 'ਚ ਦਵਾਉਂਦਾ। ਸਭ ਤੋਂ ਵੱਡਾ ਸਬੂਤ ਆ, ਗੱਲ ਕਰ ਲੈਣ ਦਿਓ ਜੀ। ਸਭ ਤੋਂ ਵੱਡਾ ਸਬੂਤ ਇਹ ਆ, ਸਭ ਤੋਂ ਵੱਡਾ ਸਬੂਤ ਇਹ ਆ ਕਿ ਜਿਹੜਾ ਕਹਿ ਲੋ ਸਰਕਾਰੀ ਟੀਚਰਾਂ ਦੇ ਬੱਚੇ ਹੀ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ। ਨੌਕਰੀ ਸਰਕਾਰੀ ਚਾਹੀਦੀ ਆ ਔਰ ਜਿਹੜਾ ਕਹਿ ਲੋ ਬੱਚਿਆਂ ਨੂੰ ਪ੍ਰਾਈਵੇਟ ਪਾਉਣਾ, ਇਹ ਉਹਨਾਂ ਅਫਸਰਾਂ ਦੇ ਵੱਸ ਦੀ ਗੱਲ ਨਹੀਂ, ਇਹ ਤੁਹਾਡੇ ਵੱਸ ਦੀ ਗੱਲ ਆ। ਜੇਕਰ ਸਾਡੇ ਮੰਤਰੀ ਸਰਕਾਰੀ ਸਕੂਲਾਂ ਨੂੰ ਉੱਚਾ ਚੱਕਦੇ ਤੇ ਅੱਜ ਕਿੰਨੇ ਟਾਈਮ ਹੋ ਗਏ ਆ ਕਿ ਸਿੱਖਿਆ ਤੋਂ ਜਿਹੜੇ ਬੱਚੇ ਆ ਉਹ ਵਾਂਝੇ ਪਏ ਆ। ਤੇ ਜਿਹੜੇ ਲੋਕ ਆ ਜਿਹੜੇ ਭੋਲੇ ਭਾਲੇ, ਉਹਨਾਂ ਨੂੰ ਨਹੀਂ ਪਤਾ ਕਿ ਜਿਹੜੇ ਸਰਕਾਰੀ ਸਕੂਲ ਆ, ਬਿਲਡਿੰਗਾਂ ਤਾਂ ਚੰਗੀਆਂ ਬਣਾਤੀਆਂ। ਤੇ ਜਿਨ੍ਹਾਂ ਨੇ ਆਪਾਂ ਵੇਖਿਆ ਸੀ ਨਾ, ਇੱਕ ਅਮਿਤਾਭ ਬੱਚਨ ਦੀ ਮੂਵੀ ਸੀਗੀ ਜਿਹਨੂੰ ਲੋਕ ਲੰਬੂ ਵੀ ਕਹਿ ਦਿੰਦੇ ਆ, ਤੇ ਉਹਨੇ ਇੱਕ ਤਬੇਲਾ ਕਲਾਸਿਸ ਦਾ ਜਿਹੜਾ ਉਹਦੀ ਫਿਲਮ ਆਈ ਸੀ, ਉਹਨੇ ਤਬੇਲੇ 'ਚ ਪੜ੍ਹਾ ਕੇ ਜਿੱਥੇ ਮੱਝਾਂ ਗਾਵਾਂ ਨੂੰ ਪੱਠੇ ਪਾਏ ਜਾਂਦੇ ਸੀ, ਉੱਥੋਂ ਬੱਚੇ ਉਹ ਟੌਪ ਤੇ ਲੈ ਆਉਂਦਾ। ਤੇ ਤੁਸੀਂ ਨੋਟ ਕਰੋ, ਜਿੰਨਾ ਚਿਰ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਤੁਹਾਡੀ ਯਾਰੀ ਰਹੂਗੀ, ਓਨਾ ਚਿਰ ਇਹ ਸਰਕਾਰੀ ਸਕੂਲ ਚੰਗੇ ਨਹੀਂ ਹੋ ਸਕਦੇ। ਤੇ ਮੰਤਰੀ ਬਣਨ ਵਾਸਤੇ ਐਵੇਂ ਗੇੜੇ ਮਾਰਦੇ ਫਿਰਦੇ ਆ, ਜਿਵੇਂ ਗਾਣਾ ਨਹੀਂ ਆਇਆ ਸੀ, ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬੜਿਆਂ ਚਿਰਾਂ ਤੋਂ ਫਿਰਦਾ ਨਹੀਂ, ਮੈਂ ਵੀ ਦੇਖਦੀ ਉਹਨੂੰ ਬੜਿਆਂ ਚਿਰਾਂ ਤੋਂ, ਉਹ ਵੀ ਵੇਖਦਾ ਫਿਰਦਾ ਨਹੀਂ, ਇਹੋ ਜਿਹਾ ਗਾਣਾ ਸੀ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ ਖੜ ਕੇ, ਇਹ ਭਗਵੰਤ ਮਾਨ, ਤੇਰੀ ਜਿਹੜੀ ਐਕਟਿਵਾ ਨਾ ਕੁਰਸੀ ਵਾਲੀ, ਇਹਨਾਂ ਨੇ ਤੇਰੀ ਐਕਟਿਵਾ ਦਾ ਹੈਂਡਲ ਫੜਨਾ ਤੇ ਇਹ ਗੱਲ ਨੋਟ ਕਰ ਲਾ, ਤੇਰੀ ਐਕਟਿਵਾ ਰੋਕ ਕੇ ਹੁਣ ਤੈਨੂੰ ਤਾਰ ਦੇਣਗੇ। ਉਹ ਤਾਂ ਗਾਣੇ ਦੇ ਵਿੱਚ ਤਾਂ ਸੀ ਨਾ ਵੀ ਉਹ ਉਹਨੂੰ ਵਿਆਹ ਕੇ ਲੈ ਕੇ ਜਾਣ ਨੂੰ ਫਿਰਦਾ ਸੀ, ਪਰ ਤੇਰੀ ਸਟੋਰੀ ਹੋਰ ਬਣ ਜਾਣੀ। ਇਹਨਾਂ ਨੇ ਤੇਰੀ ਐਕਟਿਵਾ ਖੋਹ ਕੇ, ਜਿਹੜੀ ਐਕਟਿਵਾ ਤੂੰ ਆਪਦੀ ਮਿਹਨਤ ਦੀ ਤਿਆਰ ਕੀਤੀ ਹੈ ਪੰਜਾਬ ਦੇ ਵਿੱਚ, ਉਹ ਐਕਟਿਵਾ ਤੋਂ ਧੱਕਾ ਮਾਰ ਕੇ ਤੈਨੂੰ ਕੇਜਰੀਵਾਲ ਸਿੱਟੂਗਾ। ਤੇ ਹੁਣ ਬਦਾਮ ਬਦੂਮ ਖਾ ਲਾ ਆਪਦੇ, ਇਹਨਾਂ ਦਾ ਕੰਮ ਚੱਲ ਪਿਆ। ਤੇ ਦਿੱਲੀ ਵਾਲੇ ਆ ਬਥੇਰੇ ਇੱਥੇ ਬੀਜੇਪੀ ਵਾਲੇ ਵੀ ਆਉਂਦੇ ਰਹੇ ਆ, ਰਾਹੁਲ ਗਾਂਧੀ ਵੀ ਆਉਂਦਾ ਰਿਹਾ, ਉਹ ਤਾਂ ਦਿੱਲੀ ਤੋਂ ਹਾਰ ਗਏ। ਹੁਣ ਉਹਨਾਂ ਦੇ ਬੰਦੇ ਤਾਂ ਇੱਥੇ ਆ ਕੇ ਗੇੜਾ ਮਾਰਦੇ ਨਹੀਂਗੇ ਤੇ ਤੁਸੀਂ ਆ ਕੇ ਗੇੜਾ ਮਰਵਾਈ ਜਾਂਦੇ ਆ। ਤੇ ਜਿਹੜਾ ਹਰਜੋਤ ਬੈਂਸ ਆ, ਯਾਰ ਤੁਸੀਂ ਕਹੋ, ਤੁਸੀਂ ਮੰਤਰੀ ਕਿ ਉਹ ਮੰਤਰੀ ਵੇਂਹਦਾ ਕੀ ਆ? ਕਿ ਤੁਸੀਂ ਹੁਣ ਇਹ ਵੇਹਨੇ ਆ ਵੀ ਸਾਡੇ ਮੰਤਰੀਆਂ ਨੇ ਕੀਤਾ ਕੀ ਆ? ਮੰਤਰੀਆਂ ਦੇ ਕੰਮ ਮੈਂ ਗਿਣਾ ਦਿੰਨਾ। ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਚੰਗਾ ਰਾਜ ਕਰਾਤਾ ਸਸੋਦੀਆ ਜੀ, ਤੁਹਾਡੇ ਕੇਜਰੀਵਾਲ ਨੂੰ। ਜਹਾਜ਼ ਕਿਰਾਏ ਤੇ ਲੈ ਕੇ ਦੇਤੇ, ਬੁਲਟ ਪ੍ਰੂਫ, ਵਾਟਰ ਪ੍ਰੂਫ ਟੈਂਟ ਲਵਾ ਤੇ ਸੁਣੇ ਸੀ। ਇਕੱਠ ਤੁਹਾਡੇ ਵਿਖਾ ਦਿੰਦਾ, ਕਰੋੜਾਂ ਰੁਪਈਆ ਤੁਹਾਡੀਆਂ ਰੈਲੀਆਂ ਤੇ ਗਾਲਤਾ, ਤੁਹਾਡੇ ਬੈਨਰ ਪੋਸਟਰ ਕੰਧਾਂ ਤੇ ਚਿਪਕੇ ਤੇ। ਤੁਹਾਡਾ ਕੰਮ ਘੱਟ ਹੁੰਦਾ ਤੇ ਬੈਨਰ ਜ਼ਿਆਦੇ ਲੱਗਦੇ ਆ। ਇਹ ਨੋਟ ਕਰੋ ਗੱਲ ਤੇ ਇਹ ਯਾਦ ਰੱਖੋ ਕਿ ਇਹਨਾਂ ਨੇ ਕਰਨਾ ਕੱਖ ਨਹੀਂ, ਨਾ ਤੁਸੀਂ ਕੀਤਾ ਕੱਖ। ਤੁਸੀਂ ਹੁਣ ਪੰਜਾਬ ਵੱਲ ਝਾਤੀ ਨਾ ਮਾਰੋ। ਮੈਂ ਸਾਰੇ ਪੰਜਾਬੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਔਰ ਮੀਡੀਆ ਚੈਨਲਾਂ ਨੂੰ ਇੱਕੋ ਗੱਲ ਕਹਿਣਾ ਕਿ ਭਾਈ ਸਾਹਿਬ ਤਿਆਰ ਰਹੋ। ਹੁਣ ਇਹਨਾਂ ਨੇ ਆਪਦੀ ਤਿਆਰੀ ਵੱਟ ਲਈ ਆ, ਦਿੱਲੀ ਵਾਲਿਆਂ ਨੇ ਕੱਢਤਾ ਤੇ ਹੁਣ ਪੰਜਾਬ ਵਾਲੇ ਕੱਢਣ ਨੂੰ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।